ਸ਼ੱਕੀ ਹਾਲਤ ਵਿੱਚ 15 ਮਾਰਚ ਨੂੰ ਹੋਈ ਨੌਜਵਾਨ ਦੀ ਮੌਤ ਦਾ ਮੁੱਦਾ ਅੱਜ ਫਿਰ ਗਰਮਾ ਗਿਆ। ਦੱਸ ਦਈਏ ਕਿ 15 ਮਾਰਚ ਨੂੰ ਜਸਵਿੰਦਰ ਸਿੰਘ ਉਰਫ ਬੱਬੂ ਪੁੱਤਰ ਮਹਿੰਦਰ ਸਿੰਘ ਵਾਸੀ ਬਹਿਰਾਮਪੁਰ ਰੋਡ ਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ ਸੀ, ਜਿਸ ਵਿੱਚ ਮ੍ਰਿਤਕ ਦੀ ਪਤਨੀ ਪ੍ਰਿਆ ਨੇ ਉਸ ਸਮੇਂ ਕਥਿਤ ਤੌਰ ਤੇ ਦੋਸ਼ ਲਾਇਆ ਸੀ ਕਿ ਕੋਈ ਨੌਜਵਾਨ ਮੇਰੇ ਪਤੀ ਨੂੰ ਘਰੋਂ ਬੁਲਾ ਕੇ ਲੈ ਗਿਆ ਸੀ ਅਤੇ ਬਾਅਦ ਵਿੱਚ ਉਸ ਨੂੰ ਨਸ਼ੀਲੀ ਵਸਤੂ ਦੇ ਕੇ ਉਸ ਦੀ ਮਾਰ ਦਿੱਤਾ ਸੀ, ਜਿਸ ਸੰਬੰਧੀ ਅਸੀਂ ਥਾਣਾ ਸਿਟੀ ਵਿੱਚ ਰਿਪੋਰਟ ਦਰਜ ਕਰਵਾਈ ਸੀ। ਅੱਜ ਉਸ ਵੇਲੇ ਮਾਮਲੇ ਨੇ ਤੂਲ ਫੜ ਲਿਆ ਜਦ ਮ੍ਰਿਤਕ ਜਸਵਿੰਦਰ ਸਿੰਘ ਦੇ ਦਸਵੇਂ ਤੇ ਇਕੱਠੇ ਹੋਏ ਰਿਸ਼ਤੇਦਾਰਾਂ ਨੇ ਥਾਣਾ ਸਿਟੀ ਗੁਰਦਾਸਪੁਰ ਦੇ ਬਾਹਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਦੋਸ਼ ਲਾਇਆ ਕਿ ਅਜੇ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਮ੍ਰਿਤਕ ਦੀ ਪਤਨੀ ਪ੍ਰਿਆ ਨੇ ਦੱਸਿਆ ਕਿ 15 ਮਾਰਚ ਨੂੰ ਮੇਰੇ ਪਤੀ ਨੂੰ ਨੌਜਵਾਨ ਘਰੋਂ ਬੁਲਾ ਕੇ ਲੈ ਗਏ ਸਨ ਅਤੇ ਉਸ ਨੂੰ ਜ਼ਹਿਰੀਲਾ ਨਸ਼ਾ ਦੇ ਕੇ ਮਾਰ ਦਿੱਤਾ ਸੀ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ ਹੈ। ਉਸਨੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਉਸ ਵਿਅਕਤੀ ਨੇ ਨਸ਼ੇ ਦੇ ਕੇ ਮੇਰੇ ਪਤੀ ਨੂੰ ਮਾਰ ਦਿੱਤਾ ਹੈ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਅਤੇ ਕਹਿ ਰਹੇ ਹਨ ਕਿ ਜੋ ਮੁੰਡਾ ਫੜਿਆ ਹੈ ਉਸਨੇ ਕੁਝ ਨਹੀਂ ਕੀਤਾ। ਉੱਥੇ ਹੀ ਮ੍ਰਿਤਕ ਦੇ ਤਾਇਆ ਬੂਆ ਸਿੰਘ ਨੇ ਵੀ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਐਸਐਸਪੀ ਗੁਰਦਾਸਪੁਰ ਤੋਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਉੱਥੇ ਹੀ ਮ੍ਰਿਤਕ ਦੇ ਰਿਸ਼ਤੇਦਾਰ ਲੱਗਦੇ ਤਾਇਆ ਠੇਕੇਦਾਰ ਅਮਰਜੀਤ ਸਿੰਘ ਨੇ ਵੀ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਨੂੰ ਸੋਚੀ ਸਮਝੀ ਸਾਜ਼ਿਸ਼ ਤਹਿਤ ਇਨਸਾਫ ਨਹੀਂ ਦਿੱਤਾ ਜਾ ਰਿਹਾ। ਉਹਨਾਂ ਕਿਹਾ, ਜੇਕਰ ਸਾਨੂੰ 15 ਦਿਨ ਤੱਕ ਇਨਸਾਫ ਨਾ ਦਿੱਤਾ ਗਿਆ ਤਾਂ ਅਸੀਂ ਐਸਐਸਪੀ ਦਫ਼ਤਰ ਅਤੇ ਸਿਟੀ ਥਾਣੇ ਦਾ ਘਿਰਾਵ ਕੀਤਾ ਜਾਵੇਗਾ, ਜਿਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਵੇਗਾ। ਉੱਥੇ ਹੀ ਥਾਣਾ ਸਿਟੀ ਦੇ ਐਸਐਚਓ ਕੁਲਵੰਤ ਸਿੰਘ ਨੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਕਿਹਾ ਕਿ ਉਹਨਾਂ ਨੇ ਬਾਈ ਨੇਮ ਪਰਚਾ ਦਰਜ ਕਰ ਲਿਆ ਹੈ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਕਸੂਰਵਾਰ ਹੋਵੇਗਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪੱਤਰਕਾਰ ਦੀਪਕ ਸੈਣੀ ਦੀ ਵਿਸ਼ੇਸ਼ ਰਿਪੋਰਟ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਬੱਬੂ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ
ਕਰੋ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਕੀ ਗੱਲ ਹੋਈ ਹੈ ਜੀ?
ਮੇਰਾ ਘਰ ਵਾਲਾ ਇੱਥੇ ਟੈਕਸੀ ਸਟੈਂਡ ਤੇ ਕੰਮ ਕਰਦਾ, ਜਸਵਿੰਦਰ ਸਿੰਘ ਨਾਮ ਆ ਉਹਦਾ, ਠੀਕ ਹੈ। ਕੋਈ ਮੁੰਡਾ ਇੱਥੇ ਸਿਟੀ ਥਾਣੇ ਆਇਆ ਦਾ ਸੀ, ਫੜ ਕੇ ਲੈ ਕੇ ਆਏ ਆ ਉਹਨਾਂ ਨੂੰ, ਉੱਤੇ ਨਾਮ ਤੇ ਪਰਚਾ ਕਰਵਾਇਆ ਮੈਂ। ਉਹ ਮੁੰਡੇ ਨੇ ਮੈਨੂੰ ਘਰੋਂ ਮੇਰੇ ਘਰ ਵਾਲੇ ਨੂੰ ਲੈ ਕੇ ਗਿਆ ਵਾ ਸੱਦ ਕੇ ਘਰੋਂ ਖੜਿਆ, ਮੇਰੇ ਪੇਕੇ ਘਰ ਮੈਨੂੰ ਲਾਹ ਤਾ ਵਾ। ਉਹਨੂੰ ਐਦਾਂ ਮਾਰਿਆ ਨਾ, ਤੜਫਾ ਤੜਫਾ ਕੇ ਮਾਰਿਆ, ਟੀਕੇ ਲਾ ਲਾ ਕੇ ਉਹਨਾਂ ਨੂੰ ਮਾਰਿਆ ਹੈਗਾ ਵਾ। ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ। ਉੱਤੋਂ ਮੈਨੂੰ ਦਬਾਅ ਪਾਉਂਦੇ ਪਏ, ਪ੍ਰੈਸ਼ਰ ਪਾਉਂਦੇ ਪਏ ਆ ਕਿ ਇਹ ਮੁੰਡਾ ਹੀ ਗਲਤ ਆ। ਜਿਹੜੀਆਂ ਅੱਖਾਂ ਨਾਲ ਮੈਂ ਵੇਖਿਆ, ਉਹ ਅੱਖਾਂ ਝੂਠੀਆਂ ਪਾਉਂਦੇ ਪਏ ਆ। ਇਹ ਇਹੀ ਮੁੰਡਾ ਵਾ ਜਿਹੜਾ ਇਹਨਾਂ ਨੇ ਫੜਿਆ ਵਾ ਤੇ ਉਹਨਾਂ ਨੇ, ਪੁਲਿਸ ਵਾਲਿਆਂ ਨੇ ਪੈਸੇ ਖਾਧੇ ਇਹਨਾਂ ਸਾਰਿਆਂ ਕੋਲ ਰਲ ਕੇ ਤੇ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਪਈ। ਮੈਂ ਚਾਹੁੰਦੀ ਮੈਨੂੰ ਇਨਸਾਫ ਮਿਲੇ। ਮੇਰੇ ਵੀ ਛੋਟਾ ਜਿਹਾ ਬੇਟਾ ਵਾ, ਇਹ ਮੇਰੇ ਹਸਬੈਂਡ ਦੀ ਫੋਟੋ ਆ ਤੇ ਅਸੀਂ ਦੋਨੋਂ ਜੀ ਆ। ਮੈਂ ਆਪਣੇ ਬ੍ਰਹਮਪੁਰ ਰੋਡ ਤੇ ਰਹਿੰਦੀ ਆ। ਕੱਲ੍ਹ ਨੂੰ ਦੋਨੋਂ ਜਣੇ ਰਹਿ ਗਏ ਆ, ਕੱਲ੍ਹ ਨੂੰ ਕੋਈ ਵੀ ਸਾਨੂੰ ਅਵੀ ਨਵੀ ਹੁੰਦੀ ਆ, ਇਹ ਥਾਣੇ ਵਾਲੇ ਜ਼ਿੰਮੇਵਾਰ ਹੋਣਗੇ, ਜਿਹੜੇ ਮੁੰਡਾ ਉਹ ਜ਼ਿੰਮੇਵਾਰ ਹੋਊਗਾ।
ਕਿੰਨੇ ਦਿਨ ਹੋ ਗਏ? ਕੀ ਨਾਮ ਮੁੰਡੇ ਜਿਹਦਾ ਤੁਸੀਂ ਨਾਂ ਲਿਆ?
15 ਤਰੀਕ ਦੀ ਗੱਲ ਹੈ।
ਕਿਹੜਾ ਮੁੰਡਾ ਵਾ ਜਿਹਦਾ ਤੁਸੀਂ ਨਾਂ ਲਿਆ?
ਨਾਮ ਨਹੀਂ ਸਾਨੂੰ ਪਤਾ। ਸਾਨੂੰ ਜਿਹੜਾ ਮੁੰਡਾ ਖੜਿਆ ਇਹਨਾਂ ਨੇ, ਮੈਨੂੰ ਉਹਦਾ ਹੀ ਪਤਾ। ਬਸ ਮੇਰੇ ਤੇ ਪ੍ਰੈਸ਼ਰ ਪਾਉਂਦੇ ਆ ਕਿ ਇਹ ਮੁੰਡਾ ਹੀ ਹੈ ਨਹੀਂ ਆ।
ਤੇ ਤੂੰ ਬਿਆਨ ਤੋਂ ਮੁੱਕਰ ਜਾ।
ਮੇਰੇ ਬਿਆਨ ਤੋਂ ਕਹਿੰਦੇ ਤੂੰ ਮੁੱਕਰ ਜਾ ਕਿ ਇਹ ਬਿਆਨ ਹੀ ਹੈ ਨਹੀਂ ਆ। ਮੇਰੇ ਅੱਖਾਂ ਦੇ ਸਾਹਮਣੇ ਉਹ ਮੁੰਡਾ ਲੈ ਕੇ ਗਿਆ ਵਾ, ਮੇਰੇ ਅੱਖਾਂ ਦੇ ਸਾਹਮਣੇ ਸਭ ਕੁਛ ਹੋਇਆ। ਉਹਦਾ ਫੋਨ ਵੀ ਉਹਦੇ ਜੇਬ ਚੋਂ ਨਿਕਲਿਆ। ਇਹ ਫਿਰ ਵੀ ਮੈਨੂੰ ਕਹਿੰਦੇ ਕਿ ਇਹ ਮੁੰਡਾ ਹੈ ਨਹੀਂ, ਤੂੰ ਗਲਤ ਬਿਆਨ ਦਿੱਤੇ ਆ, ਆਪਣੇ ਬਿਆਨਾਂ ਤੋਂ ਮੁੱਕਰ। ਮੈਨੂੰ ਇਨਸਾਫ ਨਹੀਂ ਮਿਲੇਗਾ ਤਾਂ।
ਛੋਟੇ ਜਿਹੇ ਬੱਚੇ ਦਾ।
ਇਹ ਪਰਿਵਾਰ ਦਾ ਮੈਂਬਰ ਬੱਬੂ ਜਸਵਿੰਦਰ ਸਿੰਘ, ਜਿਹਨੂੰ ਅੱਜ 10 ਦਿਨ ਹੋ ਗਏ ਨੇ ਕਤਲ ਕਰਕੇ ਸੁੱਟ ਦਿੱਤਾ ਸੀਗਾ। ਜਿਸ ਬੱਚਾ ਲੈਣ ਆਇਆ ਸੀ ਜਿਹੜਾ ਉਹ ਸਾਡੇ ਪੁੱਤਰ ਨੂੰ, ਉਹਦੀ ਵਾਈਫ ਨੇ ਉਹਨੂੰ ਦੇਖਿਆ, ਉਹ ਨਾਲ ਲੈ ਕੇ ਗਿਆ, ਨਾਲ ਲੈ ਕੇ ਜਾ ਕੇ ਉਹਦੇ ਨਾਲ ਕੀ ਵਾਰਦਾਤ ਕੀਤੀ, ਉਹ ਤੋਂ ਅਣਜਾਣ ਆ। ਪੁਲਿਸ ਵਿੱਚ ਉਸ ਬੱਚੇ ਦਾ ਨਾਂ ਲਿਆ ਉਹਦੀ ਵਾਈਫ ਨੇ, ਪਤਨੀ ਨੇ ਖੁਦ ਕਿਹਾ ਵੀ ਇਹ ਆਦਮੀ ਮੇਰੇ ਘਰ ਵੱਲ ਨੂੰ ਲੈਣ ਆਇਆ। ਪੁਲਿਸ ਵਾਲੇ ਕਹਿੰਦੇ ਨੇ ਬੇਸ਼ੱਕ ਉਹ ਲੈਣ ਆਇਆ, ਤੂੰ ਬਿਆਨ ਬਦਲ ਦੇ। ਕਿਉਂ ਬਿਆਨ ਬਦਲੇ? ਜਦੋਂ ਅੱਖਾਂ ਦੇ ਸਾਹਮਣੇ ਉਹ ਬੱਚਾ ਲੈਣ ਆਇਆ, ਉਹਨੂੰ ਨਾਲ ਲੈ ਕੇ ਗਿਆ, ਖਾਧੀ ਪੀਤੀ, ਜੋ ਉਹਦੇ ਨਾਲ ਵਾਰਦਾਤ ਕੀਤੀ, ਉਹ ਪੋਸਟਮਾਰਟਮ ਵਿੱਚ ਦਰਜ ਆ। ਪੁਲਿਸ ਵਾਲੇ ਜਾਣ ਬੁੱਝ ਕੇ ਕੇਸ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕਰਦੇ ਨੇ। ਹੋ ਸਕਦਾ ਇਹਦੇ ਸਿਆਸੀ ਦਬਾਅ ਵੀ ਪਾਇਆ ਜਾਂਦਾ ਹੋਵੇ। ਅਸੀਂ ਪੁਲਿਸ ਡਿਪਾਰਟਮੈਂਟ ਤੋਂ, ਖਾਸ ਕਰ ਐਸਐਸਪੀ ਤੋਂ ਮੰਗ ਕਰਦੇ ਹਾਂ, ਇਸ ਦੀ ਕੇਸ ਦੀ ਪੂਰੀ ਪੜਤਾਲ ਕੀਤੀ ਜਾਏ। ਜਿਹੜੇ ਚਾਰ ਪੰਜ ਦੋਸ਼ੀ ਨੇ, ਜਿਹੜੇ ਕਾਤਲ ਦੇ ਸਾਹਮਣੇ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਅਗਰ ਇਹਨਾਂ ਦੇ ਹਫ਼ਤੇ ਦੇ ਅੰਦਰ ਅੰਦਰ ਨਾ ਗ੍ਰਿਫਤਾਰੀ ਕੀਤੀ, ਅਸੀਂ ਪੂਰਾ ਸਮਾਜ, ਪੂਰਾ ਆਪਣਾ ਕੁਨਬਾ, ਪੂਰਾ ਪਰਿਵਾਰ ਇਸ ਪੁਲਿਸ ਸਟੇਸ਼ਨ ਦੇ ਅੱਗੇ ਧਰਨਾ ਦਿਆਂਗੇ। ਉਹ ਜਿੰਦਾਬਾਦ ਮੁਰਦਾਬਾਦ ਕਰਕੇ ਐਸਐਸਪੀ ਦਫ਼ਤਰ ਦਾ ਘਿਰਾਓ ਵੀ ਕਰਾਂਗੇ।
ਅੱਜ ਕੀ ਕੀਤਾ ਗਿਆ ਤੁਹਾਡੇ ਵੱਲੋਂ ਪੂਰਾ ਵਫਦ ਲੈ ਕੇ?
ਅੱਜ ਅਸੀਂ ਐਸਐਚਓ ਸਾਹਿਬ ਨੂੰ ਮਿਲੇ ਆ, ਸਰਦਾਰ ਕੁਲਵੰਤ ਸਿੰਘ ਨੂੰ। ਉਹਨਾਂ ਸਾਡੀ ਗੱਲ ਸੁਣੀ ਆ। ਉਹਨਾਂ ਕਿਹਾ ਵੀ ਮੈਂ ਬਹੁਤ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਵਾਂਗਾ। ਅਗਰ ਨਾ ਗ੍ਰਿਫਤਾਰ ਕਰਾਂ, ਜੋ ਤੁਸੀਂ ਕਾਰਵਾਈ ਐਸਐਸਪੀ ਉੱਚ ਅਧਿਕਾਰੀ ਜਾ ਕੇ ਕਰਨੀ ਆ, ਕਰ ਸਕਦੇ ਹੋ। ਸਾਨੂੰ ਪੂਰਾ ਵਿਸ਼ਵਾਸ ਆ ਵੀ ਐਸਐਚਓ ਸਾਹਿਬ ਆਪਣੀ ਜ਼ਬਾਨ ਤੇ ਕਾਇਮ ਰਹਿਣਗੇ। ਉਹ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਇਸ ਬੇਸਹਾਰਾ ਔਰਤ ਨੂੰ, ਸਾਡੀ ਧੀ ਨੂੰ ਇਨਸਾਫ ਦੇਣਗੇ। ਅਸੀਂ ਪੁਲਿਸ ਤੇ ਪੁਲਿਸ ਪ੍ਰਸ਼ਾਸਨ ਦਾ ਘਿਰਾਓ ਕਰਾਂਗੇ। ਜੈ ਹਿੰਦ।
ਠੇਕੇਦਾਰ ਅਮਰਜੀਤ ਸਿੰਘ।
ਹਾਂਜੀ, ਕੀ ਅੱਜ ਕੀਤਾ ਤੁਸੀਂ?
ਅੱਜ ਜੋ ਪਿਛਲੇ ਦਿਨੀਂ ਗੁਰਦਾਸਪੁਰ 'ਚ ਇੱਕ ਕਾਂਡ ਵਾਪਰਿਆ ਸੀ, ਜੋ ਜਸਵਿੰਦਰ ਸਿੰਘ ਜੀ ਨੂੰ ਕੋਈ ਕਿਸੇ ਨੇ ਪੁੱਤਰ ਨੂੰ ਦਵਾਈ ਖਿਲਾ ਕੇ ਉਹ ਐਕਸਪਾਇਰ ਹੋ ਗਏ ਸੀ, ਉਹ ਅੱਜ ਦਸਵੇਂ ਦੇ ਵਿੱਚ ਅਸੀਂ ਸਾਰੇ ਪਰਿਵਾਰ, ਸਾਰੇ ਰਿਸ਼ਤੇਦਾਰ, ਸਾਰੇ ਸੱਜਣ ਮਿੱਤਰ ਇਕੱਠੇ ਹੋਏ ਆ। ਜਿਸ ਮੁੰਡੇ ਤੇ ਬੇਟੀ ਨੇ ਉਸ ਦਿਨ ਕਿਹਾ ਸੀ ਕਿ ਪਰਚਾ ਦਰਜ ਕਰਨ ਵਾਸਤੇ ਇਹੀ ਮੁੰਡਾ, ਪੁਲਿਸ ਨੇ ਉਹ ਮੁੰਡੇ ਤੇ ਕੋਈ ਕਾਰਵਾਈ ਨਹੀਂ ਕੀਤੀ। ਜਿੱਥੋਂ ਤੱਕ ਸਾਨੂੰ ਮਹਿਸੂਸ ਹੁੰਦਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਕੁੜੀ ਨੂੰ ਸਗੋਂ ਦੋ ਤਿੰਨ ਵਾਰਾਂ ਤੰਗ ਕੀਤਾ ਪੁਲਿਸ ਨੇ ਜਾਂ ਕਿਸੇ ਹੋਰ ਬੰਦੇ ਨੇ ਫੋਨ ਕਰਕੇ ਕਿ ਇਹਨਾਂ ਬੰਦੇ ਦੀ ਪਛਾਣ ਕਰੋ, ਉਹ ਆ, ਉਹ ਆ। ਜੋ ਲੜਕੀ ਉਹ ਮੁੰਡੇ ਦੇ ਬਾਰੇ ਕਹਿ ਰਹੀ ਆ ਕਿ ਘਰੋਂ ਲੈ ਕੇ ਗਿਆ, ਘਰੋਂ ਲੈ ਕੇ ਗਿਆ ਉਹ ਮੁੰਡਾ। ਉਹ ਕਹਿੰਦੇ ਆ ਕਿ ਪੁਲਿਸ ਵਾਲੇ ਐਸਐਚਓ ਦਾ ਹੁਣੇ ਹੀ 2 ਮਿੰਟ ਕਹਿ ਰਹੇ ਸੀ ਕਿ ਇਹ ਮੁੰਡਾ ਨਹੀਂ ਲੱਗ ਰਿਹਾ, ਇਹ ਮੁੰਡਾ ਹੈ ਨਹੀਂਗਾ। ਇਹਦੇ ਵਿੱਚ ਬਹੁਤ ਵੱਡੀ ਸੋਚੀ ਸਮਝੀ ਚਾਲ ਹੈ ਕੋਈ, ਕਿਉਂਕਿ ਪੁਲਿਸ ਜਿਹੜੀ ਹੈ, ਪੁਲਿਸ ਪੰਜਾਬ ਕੈਪਟਨ ਅਮਰਿੰਦਰ ਸਿੰਘ, ਕਹਿਣਾ ਤੇ ਚਲੋ ਦੁੱਖ ਦੇ ਨਾਲ ਕਹਿਣਾ ਪੈਂਦਾ, ਕੈਪਟਨ ਸਾਹਿਬ ਕਹਿੰਦੇ ਸੀ ਅਸੀਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ। ਹੋਇਆ? 4 ਹਫ਼ਤਿਆਂ ਦੇ ਵਿੱਚ ਇਹਨਾਂ ਕੋਲੋਂ ਜਿਹੜਾ ਦੋਸ਼ੀ ਉਹ ਨਹੀਂ ਫੜਿਆ ਗਿਆ। ਕੈਪਟਨ ਸਾਹਿਬ, ਜਿਹੜੀ ਸਿਟੀ ਥਾਣਾ ਗੁਰਦਾਸਪੁਰ ਵੱਲ ਧਿਆਨ ਦਿਓ ਕਿ ਜਿਹੜਾ 4 ਹਫ਼ਤਿਆਂ ਦੇ ਵਿੱਚ ਤੁਸੀਂ ਕਹਿੰਦੇ ਸੀ ਨਸ਼ਾ ਪੰਜਾਬ 'ਚੋਂ ਖਤਮ ਕਰ ਦਿਆਂਗੇ, 4 ਹਫ਼ਤਿਆਂ 'ਚ ਇਹ ਬੰਦਾ ਨਹੀਂ ਫੜਿਆ ਗਿਆ। ਜਦ ਕਿ ਉਹ ਜਿਹੜਾ ਬੰਦਾ ਸੁੱਟ ਕੇ ਗਿਆ ਸੀ ਉਹ ਮੁੰਡਾ, ਉਹਦਾ ਮੋਬਾਈਲ ਮੌਕੇ ਤੇ ਡਿੱਗਿਆ ਸੀ। ਉੱਥੇ ਐਸਆਈ ਨੇ ਮੌਕੇ ਤੇ ਮੋਬਾਈਲ ਵੀ ਫੜਿਆ ਸੀ।
ਮੰਗਲ ਸਿੰਘ ਨੇ ਫੜਿਆ।
ਮੰਗਲ ਸਿੰਘ ਨੇ ਫੜਿਆ ਸੀ। ਤੇ ਉਹ ਮੋਬਾਈਲ ਦੇ ਵਿੱਚ ਐਸਆਈ ਮੰਗਲ ਸਿੰਘ ਨੇ ਮੋਬਾਈਲ ਫੜਿਆ ਸੀ ਮੌਕੇ ਤੇ। ਤੇ ਉਹ ਜਿਹੜਾ ਮੋਬਾਈਲ ਫੜਨ ਦੇ 2 ਮਿੰਟ ਦੇ ਵਿੱਚ ਉਹ ਮੋਬਾਈਲ ਜਿਹੜਾ ਕੈਚ ਹੋ ਜਾਂਦਾ, 2 ਮਿੰਟ 'ਚ ਪਤਾ ਲੱਗ ਜਾਂਦਾ ਕਿਹਦਾ ਮੋਬਾਈਲ ਆ, ਬੰਦਾ ਕਿਹੜਾ, ਅਸਲੀ ਆਪਣੇ ਆਪ ਹੀ ਸਾਹਮਣੇ ਆ ਜਾਂਦੀ ਹੈ। ਇਹਦੇ 'ਚ ਵੀ ਕੋਈ ਚਾਲ ਆ। ਦੂਸਰੀ, ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ, ਸਾਨੂੰ ਵੀ 27 28 ਸਾਲ ਹੋ ਗਏ ਰਾਜਨੀਤੀ ਦੇ ਵਿੱਚ। ਬੜੇ ਦੁੱਖ ਦੇ ਨਾਲ ਰਾਜਨੀਤੀ ਵੀਰਾਂ ਨੂੰ ਕਹਿਣਾ ਪੈਂਦਾ, ਸਰਕਾਰਾਂ ਬਦਲਦੀਆਂ ਰਹਿੰਦੀਆਂ, ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ। ਕੋਈ ਵੀ ਸਰਕਾਰ ਦਾ, ਕੋਈ ਵੀ ਰਾਜਨੀਤੀ ਦਾ ਨੁਮਾਇੰਦਾ ਇਹਨਾਂ ਦੇ ਘਰ, ਬੇਟੀ ਦੇ ਘਰ ਕੋਈ ਪਤਾ ਕਰਨ ਨਹੀਂ ਆਇਆ। ਕਿੰਨੇ ਦੁੱਖ ਦੀ ਗੱਲ ਆ ਗੁਰਦਾਸਪੁਰ ਜ਼ਿਲ੍ਹੇ ਦੇ ਵਾਸਤੇ, ਗੁਰਦਾਸਪੁਰ ਲੋਕ ਸਭਾ ਵਾਸਤੇ। ਇਲੈਕਸ਼ਨਾਂ ਦੇ ਬਾਰੇ ਕੀ, ਇਲੈਕਸ਼ਨਾਂ ਦੇ ਵਿੱਚ ਕਿੰਨੀ ਵਾਰ ਪਿੱਛੇ ਪਿੱਛੇ ਜਾਂਦੇ ਆ, ਅਸੀਂ ਉਹ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ, ਵੀ ਇਹ ਹੋਏਗਾ। ਕੋਈ ਰਾਜਨੀਤੀ ਦਾ ਬੰਦਾ ਇੱਥੇ ਮੌਜੂਦਾ ਐਮਐਲਏ ਦਾ ਫਰਜ਼ ਬਣਦਾ ਸੀ।
ਜੇ ਜਲਦ ਨਹੀਂ ਫੜੇ ਜਾਂਦੇ, ਕੀ ਅੱਗੋਂ ਸੰਘਰਸ਼?
ਜੇਕਰ ਜਿੱਦਾਂ ਐਸਐਚਓ ਸਾਹਿਬ ਨੇ ਕਿਹਾ ਕਿ ਅਸੀਂ ਜਿਹੜਾ ਇਨਕੁਆਇਰੀ ਕਰ ਰਹੇ ਹਾਂ ਵਗੈਰਾ ਵਗੈਰਾ ਜੋ ਵੀ ਕਰ ਰਹੇ ਹਾਂ, ਮੈਂ ਐਸਐਸਪੀ ਸਾਹਿਬ ਅੱਗੇ ਬੇਨਤੀ ਕਰਨਾ ਕਿ 15 ਦਿਨ ਦੇ ਨੂੰ ਅਸਲੀ ਜਿਹੜੇ ਵੀ ਬੰਦੇ ਹੈਗੇ ਆ, ਜਿਹੜਾ ਬੇਟੀ ਨੇ ਨਾਂ ਲਿਖਾਇਆ ਜਾਂ ਹੋਰ ਵੀ ਕਿਹਾ, ਜਿੱਦਾਂ ਸਾਡੇ ਸਾਥੀ ਨੇ ਕਿਹਾ, ਸਰਦਾਰ ਬੂਆ ਸਿੰਘ ਜੀ ਨੇ ਕਿਹਾ, ਜੇਕਰ ਇਨਸਾਫ ਨਾ ਮਿਲਿਆ ਤੇ ਅਸੀਂ ਐਸਐਸਪੀ ਦਫ਼ਤਰ ਦਾ ਤੇ ਥਾਣੇ ਦਾ ਵੀ ਘਿਰਾਓ ਕਰਾਂਗੇ, ਐਸਐਸਪੀ ਸਾਹਿਬ ਦਾ ਦਫ਼ਤਰ ਦਾ ਵੀ ਘਿਰਾਓ ਕਰਾਂਗੇ ਔਰ ਵੱਡੇ ਪੱਧਰ ਤੇ ਘਿਰਾਓ ਕਰਾਂਗੇ, ਜਿਹਦੀ ਜ਼ਿੰਮੇਵਾਰੀ ਸਾਰੀ ਪ੍ਰਸ਼ਾਸਨ ਦੀ ਹੋਏਗੀ।
ਫੈਮਿਲੀ ਵਾਲੇ ਆਏ ਸੀ, ਲੜਕੇ ਵਾਲੇ, ਤੇ ਉਹਨਾਂ ਨੇ ਆਰੋਪ ਲਗਾਇਆ ਕਿ ਅਸਲੀ ਜਿਹੜਾ ਹੈ ਉਹਨੂੰ ਫੜਿਆ ਨਹੀਂ ਜਾ ਰਿਹਾ, 10 ਦਿਨ ਹੋ ਗਏ ਅੱਜ।
ਨਹੀਂ, ਦੇਖੋ, ਉਹਨਾਂ ਨੇ ਨਾ ਇੱਕ ਬਾਈ ਨੇਮ ਪਰਚਾ ਦਰਜ ਕਰਾਇਆ, ਠੀਕ ਹੈ ਜੀ, ਉਹਦਾ ਵੀ ਇਨਵੈਸਟੀਗੇਸ਼ਨ ਕਰਨ ਡਏ ਆ, ਠੀਕ ਹੈ। ਉਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਪਹਿਲੂ ਨੇ, ਉਹਦੀ ਕਾਲ ਡਿਟੇਲ ਵਗੈਰਾ ਕਢਾਈ ਹੈ, ਸੀਸੀਟੀਵੀ ਫੁਟੇਜ ਚੈੱਕ ਹੋ ਰਹੀ ਹੈ ਤੇ ਜਿਹੜੀ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋ ਰਹੀ ਹੈ। ਜੋ ਵੀ ਤੱਥਾਂ ਦੇ ਅਕੋਰਡਿੰਗਲੀ ਜਿਹੜਾ ਜਿਹਨੇ ਕੰਮ ਕੀਤਾ ਜਾਂ ਜਿਹੜਾ ਵੀ ਕਸੂਰਵਾਰ ਹੈ, ਉਹਦੇ ਅਗੇਂਸਟ ਐਕਸ਼ਨ ਲਿਆ ਜਾਏਗਾ।
ਔਰ ਕੋਈ ਮੋਬਾਈਲ ਕਹਿੰਦੇ ਆ ਕਿ ਮੋਬਾਈਲ ਵੀ ਅਸੀਂ ਦਿੱਤਾ ਹੈਗਾ ਫੜ ਕੇ ਤੇ।
ਨਹੀਂ, ਮੋਬਾਈਲ ਤੇ ਨਹੀਂ, ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ ਸਾਨੂੰ ਉੱਥੋਂ ਮਤਲਬ ਅਸੀਂ ਇੱਕ ਆਪਣੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੇ ਡਿਸਕਲੋਜ਼ ਨਹੀਂ ਕਰ ਸਕਦੇ, ਤੇ ਕਈ ਜੋ ਵੀ ਉਹਦੇ ਵੱਖ-ਵੱਖ ਪਹਿਲੂ ਉਹਨਾਂ ਤੇ ਉਹ ਵਿਚਾਰ ਜਿਹੜੀ ਕੀਤੀ ਜਾ ਰਹੀ ਹੈ। ਜੋ ਵੀ ਅਸਲ ਦੋਸ਼ੀ ਹੈ, ਜਿਹੜਾ ਵੀ ਹੋਇਆ, ਉਹਦੇ ਅਗੇਂਸਟ ਕਾਰਵਾਈ ਕੀਤੀ ਜਾਏਗੀ। ਪੁਲਿਸ ਜਿਹੜੀ ਆ ਉਹ ਇਨਸਾਫ ਪਸੰਦ ਹੈ, ਇਨਸਾਫ ਲਈ ਬੈਠੀ ਹੈ। ਜੋ ਵੀ ਤੱਥ ਜਿਹੜੇ ਹੋਣਗੇ, ਜੋ ਸੱਚਾਈ ਹੈ, ਉਹਦੇ ਅਕੋਰਡਿੰਗਲੀ ਪੁਲਿਸ ਕੰਮ ਕਰੇਗੀ ਤੇ ਜਿਹੜਾ ਵੀ ਇਨਸਾਫ ਦਿੱਤਾ ਜਾਏਗਾ।